PUNJAB ਸਰਕਾਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਵਾਟਰ ਵਰਕਸ ਮਹਿਕਮਾ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ।
ਉਹ ਪਾਣੀ ਅਸੀਂ ਤੁਸੀਂ ਕੁਰਲੀ ਨਹੀਂ ਕਰ ਸਕਦੇ, ਇੰਨਾ ਜ਼ਿਆਦਾ ਗੰਦਾ ਪਾਣੀ ਹੈਗਾ ਥੱਲੇ ਵਾਲਾ।
ਗਗਨ ਬਜਾਜ ਜੇਈ ਕੋ ਨੇ ਕਿਹਾ ਵੀ ਪਾਣੀ ਨਹੀਂ ਛੱਡਣਾ।
ਸੁਬਾਹ ਸਾਨੂੰ ਵਿਸ਼ਵਾਸ ਦਿਵਾਇਆ ਗਿਆ ਵੀ ਤੁਹਾਡੇ ਦੋ ਵਜੇ ਪਾਣੀ ਆ ਜੂ। ਦੋ ਵਜੇ ਪਾਣੀ ਛੱਡਿਆ, ਨਾਲ ਦੀ ਨਾਲ ਜੇਈ ਸਾਹਿਬ ਨੇ ਪਾਣੀ ਬੰਦ ਕਰਵਾਤਾ।
ਤੇ ਪਾਣੀ ਸਾਡੇ ਮਹੀਨਾ ਹੋ ਗਿਆ ਨਹੀਂ ਆਇਆ, ਤੇ ਬਿੱਲ ਹਰ ਹਰ ਮਹੀਨੇ ਤੀਜੇ ਮਹੀਨੇ ਆ ਜਾਂਦਾ ਬਿੱਲ, ਉਹਦਾ ਪੈਸੇ ਅਸੀਂ ਕਿਸ ਚੀਜ਼ ਦੇ ਭਰੀਏ?
ਜੇਈ ਨੂੰ ਫੋਨ ਕੀਤਾ ਵੀ ਜੇਈ ਸਾਹਿਬ, ਸਾਡੇ ਪਾਣੀ ਵੀ ਘੰਟਾ ਤਾਂ ਪੈ ਚੱਲ ਜਾਂਦੇ। ਕਹਿੰਦੇ ਨਹੀਂ ਜੀ। ਅਸੀਂ ਆਖਿਆ ਵੀ ਅਸੀਂ ਐਸਡੀਐਮ ਦੇ ਜਾਂ, ਕਹਿੰਦੇ ਜਿੱਥੇ ਮਰਜ਼ੀ ਜਾਵੜੋ, ਪਾਣੀ ਦਾ ਤਾਂ ਤੁਹਾਡਾ ਇਹੀ ਹਾਲ ਰਹੂਗਾ।
ਦਾਅਵੇ ਤਾਂ ਬੜੇ ਕੀਤੇ ਵੀ ਕੈਲੀਫੋਰਨੀਆ ਬਣਾ ਦਾਂਗੇ, ਲੱਗਦਾ ਵੀ
ਨਹੀਂ ਜੀ ਨਹੀਂ, ਕੁਛ ਨਹੀਂ, ਕੋਈ ਐਵੇਂ ਬਸ ਖਾਲੀ ਫੋਕੇ ਦਾਅਵੇ ਹੀ ਹੈ, ਇਹ ਕੁਛ ਨਹੀਂ ਹੋ ਰਿਹਾਗਾ।
ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਵਾਟਰ ਵਰਕਸ ਮਹਿਕਮਾ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਸਾਡੇ ਮਸਲੇ ਹੱਲ ਕਰੋ, ਹੱਲ ਕਰੋ, ਹੱਲ ਕਰੋ। PUNJAB ਜੇਈ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ।
ਮੇਰਾ ਨਾਮ ਜਸਵਿੰਦਰ ਕੌਰ, ਅਸੀਂ ਮੱਲਣ ਕਲੋਨੀ ਚੋਂ ਬੋਲਦੇ ਹਾਂ। ਪਾਣੀ ਦੀ ਬਹੁਤ ਜ਼ਿਆਦਾ ਸਮੱਸਿਆ, ਦੋ ਸਾਲ ਤੋਂ ਪਾਣੀ ਬਿਲਕੁਲ ਨਹੀਂ ਆ ਰਿਹਾ। ਖਾਰੇ ਪਾਣੀ ਨਾਲ ਕੱਪੜੇ ਧੋਣੇ ਆ, ਉਹ ਵੀ ਕਿਸੇ ਪਿੰਡ ਜਾ ਕੇ, ਕਦੇ ਉਸ ਨਰ ਜਾਂਦੇ ਆ, ਕਦੇ ਬੁੱਟਰ ਜਾਂਦੇ ਆ, ਕਦੇ ਭਾਰੂ ਕੱਪੜੇ ਧੋਣ ਜਾਂਦੇ ਆ। ਸ਼ੋਰੇ ਵਾਲੇ ਪਾਣੀ ਹੱਡੀਆਂ ਨੂੰ ਸ਼ੋਰਾ ਲੱਗ ਜਾਂਦਾ।
ਕੀ ਮੰਗ ਕੀ ਕਰਦੇ ਫਿਰ?
ਮੰਗ ਕਰਦੇ ਆ ਪ੍ਰਸ਼ਾਸਨ ਤੋਂ ਹੀ ਮੰਗ ਕਰਦੇ ਆ ਵੀ ਪਾਣੀ ਦੇ ਪਾਣੀ ਦੀ ਸਪਲਾਈ, ਹਰ ਰੋਜ਼ ਪਾਣੀ ਦੀ ਸਪਲਾਈ ਦਿੱਤੀ ਜਾਵੇ, ਦੋ ਘੰਟੇ ਪਾਣੀ ਹਰ ਰੋਜ਼ ਆਵੇ, ਇਹੀ ਮੰਗ ਕਰਦੇ ਆ ਸਰਕਾਰ ਤੋਂ।
ਸਾਡੇ ਦੋ ਘੰਟੇ ਹਰ ਰੋਜ਼
ਗਗਨ ਬਜਾਜ ਜੇਈ ਕੋ ਨੇ ਕਿਹਾ ਵੀ ਪਾਣੀ ਨਹੀਂ ਛੱਡਣਾ। ਅਸੀਂ ਬੇਨਤੀ ਕਰਕੇ ਗਏ ਸੀ, ਦੋ ਵਜੇ ਪਾਣੀ ਛੱਡਤਾ, ਦਸ ਮਿੰਟ ਪਾਣੀ ਆਇਆ, ਸਾਰੀ ਕਲੋਨੀ 'ਚ ਪਹੁੰਚ ਗਿਆ ਪਾਣੀ, ਬੰਦ ਕਰਾਇਆ ਗਿਆ ਪਾਣੀ।
ਕੀ ਨਾਂ ਕੀ ਤੁਹਾਡਾ?
ਸਾਡਾ ਨਾਮ, ਮੇਰਾ ਨਾਮ ਚਰਨਜੀਤ ਕੌਰ ਹੈ। ਅਸੀਂ ਮੱਲਣ ਕਲੋਨੀ ਦੇ ਵਿੱਚੋਂ ਅ, ਵੀ ਉਹਨਾਂ ਦੇ ਉੱਥੋਂ ਦੇ ਵਸਨੀਕ।
ਕੀ ਕਹਿਣਾ ਚਾਹੋਗੇ ਅੱਜ ਧਰਨਾ ਲਗਾਇਆ ਜੀ ਵਾਟਰ?
ਧਰਨਾ ਸਾਨੂੰ ਜੀ ਅਸੀਂ ਸਾਨੂੰ ਮਜਬੂਰ ਕੀਤਾ ਗਿਆ। ਅ, ਸਾਡਾ ਜੀ ਨਹੀਂ ਕਰਦਾ ਸੀ ਧਰਨਾ ਲਾਉਣਾ। ਅਸੀਂ ਕੰਮ ਕਾਜ ਛੱਡ ਕੇ ਆਪਦੇ ਘਰਾਂ ਦੇ, ਅ, ਤੁਸੀਂ ਐਂ ਵੇਖੋ, ਇੰਨੀ ਧੁੱਪ ਦੇ ਵਿੱਚ ਅਸੀਂ ਹੁਣ ਵੀ ਬੈਠੇ ਆ ਇਸ ਧਰਨੇ ਤੇ। ਸਵੇਰ ਵੀ ਆਏ, ਸਵੇਰ ਸਾਨੂੰ ਵਿਸ਼ਵਾਸ ਦਿਵਾਇਆ ਗਿਆ ਵੀ ਤੁਹਾਡੇ ਦੋ ਵਜੇ ਪਾਣੀ ਆਜੂ। ਦੋ ਵਜੇ ਪਾਣੀ ਛੱਡਿਆ, ਨਾਲ ਦੀ ਨਾਲ ਜੇਈ ਸਾਹਿਬ ਨੇ ਪਾਣੀ ਬੰਦ ਕਰਵਾਤਾ। ਅਖੇ ਤੁਹਾਡੇ ਪਾਣੀ ਸਵੇਰ ਆਊਗਾ, ਹੁਣ ਨਹੀਂ ਤੁਹਾਡੇ ਪਾਣੀ ਆ ਸਕਦਾਗਾ। ਅਸੀਂ ਫਿਰ ਜੇਈ ਨੂੰ ਫੋਨ ਕੀਤਾ ਵੀ ਜੇਈ ਸਾਹਿਬ, ਸਾਡੇ ਪਾਣੀ ਵੀ ਘੰਟਾ ਤਾਂ ਪੈ ਚੱਲ ਜਾਂਦੇ। ਕਹਿੰਦੇ ਨਹੀਂ ਜੀ। ਅਸੀਂ ਆਖਿਆ ਵੀ ਅਸੀਂ ਐਸਡੀਐਮ ਦੇ ਜਾਂ, ਕਹਿੰਦੇ ਜਿੱਥੇ ਮਰਜ਼ੀ ਜਾਵੜੋ, ਪਾਣੀ ਦਾ ਤਾਂ ਤੁਹਾਡਾ ਇਹੀ ਹਾਲ ਰਹੂਗਾ। ਅ- ਅੱਗੋਂ ਫੋਨ ਕੱਟਤਾ।
ਕਿੰਨੇ ਚਿਰ ਤੋਂ ਇਸ ਤਰ੍ਹਾਂ ਪਰੇਸ਼ਾਨੀ?
ਸਾਡਾ ਤਾਂ ਵੀਰ ਜੀ ਦੋ ਸਾਲ ਹੋ ਗਏ, ਦੋ ਸਾਲ ਹੋ ਗਏ। ਆਈ ਗਰਮੀ ਅਸੀਂ ਬਹੁਤ ਦੁਖੀ ਹੁੰਨੇ ਆ, ਬਹੁਤ ਦੁਖੀ ਹੁੰਨੇ ਆ ਇਸ ਪਾਣੀ ਕੰਨੀ। ਸਾਡਾ ਪਾਣੀ ਥੱਲੇ ਦਾ ਧਰਤੀ ਦਾ, ਜਿਹੜੇ ਸਾਡੇ ਬੋਰ ਆ, ਉਹਨਾਂ ਦਾ ਪਾਣੀ ਚੈੱਕ ਕੀਤਾ ਜਾਵੇ ਵੀ ਕਿੰਨਾ ਪਾਣੀ ਉਹ, ਅ, ਹੈਗਾ, ਵੀ ਖਰਾਬ ਪਾਣੀ ਹੈਗਾ।
ਪਾਣੀ ਦਾ ਮੁੱਢਲੀ ਸਹੂਲਤਾਂ ਘਰੇ, ਫਿਰ ਕੰਮ ਕਿਸ ਤਰ੍ਹਾਂ ਚੱਲਦੇ ਫਿਰ?
ਕੰਮ ਕੀ, ਅਸੀਂ ਬਸ ਆਹੀ ਸਾਡਾ ਰੋਣਾ ਪਿੱਟਣਾ ਰਹਿੰਦਾ ਹੈਗਾ।
ਕਦੇ ਕਿਸੇ ਪਿੰਡ ਜਾ ਕੇ ਕੱਪੜੇ ਧੋ ਕੇ ਆਉਣਾ,
ਕਦੇ ਕਦੇ ਕਿਤੇ ਵੀ ਸਿਆਲ 'ਚ ਵੀ ਸਾਡੇ ਪਾਣੀ ਨਹੀਂ ਆਉਂਦਾਗਾ। ਅੱਗੋਂ ਕਹਿੰਦੇ ਪਾਣੀ ਹੈ ਨਹੀਂ, ਪਾਣੀ ਹੈ ਨਹੀਂ। ਫਿਰ ਜਿਹੜੇ ਇੱਥੇ ਵੱਡੇ ਵੱਡੇ ਡੱਗ ਬਣਾਏ, ਉਹ ਕਾਹਦੀ ਖਾਤਰ ਬਣਾਏ, ਜਦੋਂ ਇਹਨਾਂ ਨੇ ਪਾਣੀ ਪੂਰਾ ਸਟੋਰ ਹੀ ਨਹੀਂ ਕਰਨਾਗਾ?
ਪਾਣੀ ਤਾਂ ਅ, ਨਹਿਰਾਂ ਤਾਂ ਅੱਗੇ ਵੀ ਬੰਦ ਹੁੰਦੀਆਂ ਸੀ, ਹੁਣ ਤਾਂ ਨਹੀਂ ਕੋਈ ਬੰਦ ਹੋਣ ਲੱਗੀਆਂ।
ਹਾਂਜੀ, ਕੀ ਨਾਂ ਕੀ ਤੁਹਾਡਾ ਜੀ?
ਹਾਂਜੀ, ਮੇਰਾ ਨਾਮ ਲਵਨੀਕ ਸਿੰਘ ਹੈ ਜੀ, ਮੈਂ ਵਾਸੀ ਗਿੱਦੜਬਾਹਾ ਮੱਲਨ ਕਲੋਨੀ ਤੋਂ ਰਹਿੰਦਾ ਜੀ।
ਕੀ ਕਹਿਣਾ ਚਾਹੋਗੇ ਅੱਜ ਇਹ ਧਰਨਾ ਲਾਏ ਦਾ?
ਅੱਜ ਸਰ ਸਾਡੇ ਬਹੁਤ ਮਹੀਨੇ ਦੇ ਉਹ ਦੇ ਨੇੜ ਹੋ ਗਿਆ, ਸਾਡੇ ਪਾਣੀ ਨਹੀਂ ਆਇਆ ਹੈਗਾ ਵਾਟਰ ਵਰਕਸ ਦਾ। ਸਾਨੂੰ ਥੱਲੇ ਵਾਲਾ ਪਾਣੀ ਯੂਜ਼ ਕਰਨ ਤੇ ਬਹੁਤ ਮਜਬੂਰ ਕੀਤਾ ਜਾ ਰਿਹਾ, ਪਰ ਪਾਣੀ ਬਹੁਤ ਹੀ ਜ਼ਿਆਦਾ ਗੰਦਾ ਆ ਰਿਹਾ ਥੱਲੇ ਵਾਲਾ ਪਾਣੀ, ਅਸੀਂ ਉਹ ਨਹੀਂ ਯੂਜ਼ ਕਰ ਸਕਦੇ ਗੇ। ਬਟ ਹੁਣ ਅੱਜ ਸਵੇਰ ਅਸੀਂ ਇੱਥੇ ਆਏ ਸੀਗੇ, ਸਾਨੂੰ ਕਿਹਾ ਗਿਆ ਸੀਗਾ ਵੀ ਪਾਣੀ ਅੱਜ ਦੁਪਹਿਰੇ ਛੱਡ ਦਾਂਗੇ। ਪਾਣੀ ਉਹ ਛੱਡਿਆ, ਥੋੜੀ ਦੇਰ ਹੀ ਪਾਣੀ ਆਇਆ, ਉਸ ਤੋਂ ਬਾਅਦ ਪਾਣੀ ਬੰਦ ਕਰ ਦਿੱਤਾ ਗਿਆ। ਜੇਈ ਸਾਹਿਬ ਨੇ ਆਪ ਫੋਨ ਕਰਕੇ ਕਿਹਾ ਵੀ ਪਾਣੀ ਬੰਦ ਕਰ ਦਿਓ। ਅਸੀਂ ਰੋਜ਼-ਰੋਜ਼ ਇੱਥੇ ਗੇੜੇ ਨਹੀਂ ਲਾ ਸਕਦੇ, ਇਸ ਲਈ ਅਸੀਂ ਅੱਜ ਆ ਕੇ ਇੱਥੇ ਧਰਨਾ ਦਿੱਤਾ ਹੈ ਕਿ ਅੱਜ ਹੀ ਸਾਡਾ ਹੱਲ ਕੀਤਾ ਜਾਵੇ। ਪਾਣੀ ਸਾਡੇ ਮਹੀਨਾ ਹੋ ਗਿਆ ਨਹੀਂ ਆਇਆ ਤੇ ਬਿੱਲ ਹਰ ਹਰ ਮਹੀਨੇ ਤੀਜੇ ਮਹੀਨੇ ਆ ਜਾਂਦਾ ਬਿੱਲ, ਉਹਦਾ ਪੈਸੇ ਅਸੀਂ ਕਿਸ ਚੀਜ਼ ਦੇ ਭਰੀਏ? ਸਾਨੂੰ ਬਹੁਤ ਤੰਗੀ ਆ ਰਹੀ ਹੈ, ਬੱਚੇ ਹੈਗੇ ਘਰੇ, ਬੱਚਿਆਂ ਨੂੰ ਬਹੁਤ ਤੰਗੀ ਆ ਰਹੀ ਹੈ। ਉਹ ਪਾਣੀ ਅਸੀਂ ਤੁਸੀਂ ਕੁਰਲੀ ਨਹੀਂ ਕਰ ਸਕਦੇ, ਇੰਨਾ ਜ਼ਿਆਦਾ ਗੰਦਾ ਪਾਣੀ ਹੈਗਾ ਥੱਲੇ ਵਾਲਾ ਉਹ।
ਦਾ ਦਾਅਵੇ ਤਾਂ ਬੜੇ ਕੀਤੇ ਵੀ ਕੈਲੀਫੋਰਨੀਆ ਬਣਾ ਦਾਂਗੇ, ਲੱਗਦਾ ਕੋਈ ਬੁਲਾਇਆ?
ਨਹੀਂ ਜੀ ਨਹੀਂ, ਕੁਛ ਨਹੀਂ, ਕੋਈ ਐਵੇਂ ਬਸ ਖਾਲੀ ਫੋਕੇ ਦਾਅਵੇ ਹੀ ਹੈ, ਇਹ ਕੁਛ ਨਹੀਂ ਹੋ ਰਿਹਾਗਾ। ਪਾਣੀ ਨਹੀਂ ਜਦੋਂ ਇਹਨਾਂ ਤੋਂ ਪੂਰਾ ਆ ਰਿਹਾ, ਜੇ ਇਹ ਨਹੀਂਗਾ ਕਿ ਪਾਣੀ ਹੈ ਨਹੀਂਗਾ, ਪਾਣੀ ਦੂਜੀ ਸਾਈਡ ਕਿਵੇਂ ਆ ਰਿਹਾ, ਪਾਣੀ ਬਾਜ਼ਾਰ 'ਚ ਮੰਡੀ 'ਚ ਪਾਣੀ ਕਿਵੇਂ ਆ ਰਿਹਾ? ਹੁਣ ਜਦੋਂ ਪਾਣੀ ਦੋ ਮਿੰਟਾਂ ਦਾ ਪੰਜ ਮਿੰਟ ਲਈ ਛੱਡਿਆ, ਉਹ ਪਾਣੀ ਕਿਵੇਂ ਆ ਗਿਆ? ਪਾਣੀ ਇਹਨਾਂ ਕੋਲ ਹੈਗਾ ਤਾਂ ਹੀ ਆ ਰਿਹਾ।
ਕਿਸ ਤਰ੍ਹਾਂ ਦਿੱਕਤ ਫਿਰ ਮਹੀਨਾ ਹੋ ਗਿਆ ਜੀ, ਕਿਸ ਤਰ੍ਹਾਂ ਦਿੱਕਤ ਕਿਵੇਂ?
ਬਹੁਤ ਔਖੇ, ਬਹੁਤ ਹੀ ਔਖੇ ਅਸੀਂ ਕੱਟ ਰਹੇ ਹਾਂ। ਥੱਲੇ ਵਾਲਾ ਪਾਣੀ ਹੀ ਉਦੋਂ ਦਾ ਯੂਜ਼ ਕਰ ਰਹੇ ਹਾਂ। ਸਾਨੂੰ ਇਹੀ ਕਿਹਾ ਜਾ ਰਿਹਾ ਵੀ ਆਜੂ ਪਾਣੀ ਆਜੂ, ਮੈਸੇਜ ਆ ਜਾਂਦਾ ਹੈ ਕਿ ਤੁਹਾਨੂੰ ਪਾਣੀ ਆਜੂਗਾ। ਰੋਜ਼ ਮੈਸੇਜ ਆ ਜਾਂਦਾ ਪੰਜ ਤੋਂ ਸਾਢੇ ਚਾਰ ਵਜੇ ਤੱਕ, ਸਾਢੇ ਪੰਜ ਵਜੇ, ਛੇ ਵਜੇ ਮੈਸੇਜ ਆ ਜਾਂਦਾ ਵੀ ਤੁਹਾਨੂੰ ਪਾਣੀ ਆਜੂਗਾ, ਬਟ ਪਾਣੀ ਨਹੀਂ ਆਉਂਦਾਗਾ। ਅਸੀਂ ਉਹ ਮੋਟਰਾਂ ਛੱਡਦੇ ਰਹਿੰਦੇ ਹਾਂ ਪਾਗਲਾਂ ਵਾਂਗੂ, ਸਾਰਾ ਦਿਨ ਸਵੇਰ ਤੁਰੇ ਫਿਰਦੇ ਰਹਿੰਦੇ ਹਾਂ। ਸਾਡੇ ਕੋਲ ਹੋਰ ਕੋਈ ਕੰਮ ਨਹੀਂਗਾ। ਅਸੀਂ ਆ ਸਾਰੇ ਬੰਦੇ ਕੋਈ ਆਫਿਸ ਜਾਣਾ ਹੁੰਦਾ, ਕਿਸੇ ਨੇ ਗੁਰੂ ਘਰ ਜਾਣਾ ਹੁੰਦਾ, ਅਸੀਂ ਉਹਨੂੰ ਉਹੀ ਕੰਮ ਹੀ ਕਰਨ ਲੱਗੇ ਰਹੀਏ। ਇਹ ਨਾ ਸਾਡਾ ਕੋਈ ਟਾਈਮਿੰਗ ਚੇਂਜ ਕਰਦੇ ਆ, ਸਵੇਰ ਮਾਰਨਿੰਗ ਹੈ ਕਿ ਤੁਹਾਡੇ ਪਾਣੀ ਆਊਗਾ, ਸਰਦੀ ਗਰਮੀ ਇਹੀ ਪਾਣੀ ਆਉਂਦਾ, ਇਹੀ ਟਾਈਮ ਹੈ ਇਹਨਾਂ ਦਾ।
ਮੈਸੇਜ ਮੈਸੇਜ ਜ਼ਰੂਰ ਆਉਂਦਾ ਪਰ ਪਾਣੀ ਨਹੀਂ ਆਉਂਦਾ। ਜਿਉਂ ਅਸੀਂ ਚਾਰ ਸਾਢੇ ਚਾਰ ਵਜੇ ਉੱਠਦੇ ਹਾਂ, ਪਹਿਲਾਂ ਤਾਂ ਛੱਡ ਛੱਡ ਕੇ ਦੇਖਦੇ ਹਾਂ ਕੀ ਪਤਾ ਲੀਕੇਜ ਆ ਜੀ, ਪਹਿਲਾਂ ਆ ਜੇ ਪਾਣੀ। ਪਰ ਜਦੋਂ ਦੇਖੀਦਾ ਪੌਣੇ ਪੰਜ ਵਜੇ ਅਸੀਂ ਜਿਉਂ ਮੋਟਰ ਛੱਡੀ ਦੀ ਆ ਨਾ, ਨਾ ਤਾਂ ਪਾਣੀ ਆਉਂਦਾ, ਨੀਂਦ ਖਰਾਬ ਅਲੱਗ ਹੈਂ, ਮੁੜ ਕੇ ਮੱਥਾ ਮਾਰ ਮਾਰ ਕੇ ਮਾਰ ਮਾਰ ਕੇ।